ਹੁਣ ਐਜ਼ ਅ ਲੀਡ ਆ ਗਏ, ਹੈ ਨਾ? ਤੇ ਇੱਕ ਗੱਲ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ, ਕਹਿੰਦੇ ਨਾ, ਕਿਸੇ ਨੇ ਕਿਹਾ ਸੀ, ਕਹਿੰਦੇ गुर्बत में ਕ੍ਰੀਏਟੀਵਿਟੀ नहीं होती। ਜਦ ਤੱਕ ਐਕਟਰ ਨੂੰ ਉਹਦਾ ਮੁਆਵਜ਼ਾ ਪੂਰਾ ਨਾ ਮਿਲੇ, ਤਦ ਵੀ ਸਵਾਦ ਨਹੀਂ ਆਉਂਦਾ। ਇੰਡਸਟਰੀ ਪੇ ਕਰਨਾ ਸ਼ੁਰੂ ਹੋਈ ਤੁਹਾਨੂੰ?
ਦੇਖੋ, ਮੈਨੂੰ ਪਹਿਲਾਂ ਵੀ ਪੇ ਕਰਦੇ ਸੀ।
ਨਹੀਂ, ਕਹਿਣ ਦਾ ਮਤਲਬ ਕਿ ਨਹੀਂ, ਕਹਿਣ ਦਾ ਮਤਲਬ ਕਿ ਜਿੰਨਾ ਡਿਜ਼ਰਵ ਕਰਦੇ ਹੋ।
ਮੈਂ ਦੱਸਦਾ, ਮੇਰੀ ਪਹਿਲਾਂ ਵੀ ਗੱਲ ਹੁੰਦੀ, ਕਈ ਮੇਰੇ ਵੀਰੇ, ਕਈ ਆਪਣੇ ਆਰਟਿਸਟ ਕਹਿਣ ਲੱਗ ਜਾਂਦੇ ਆ ਵੀ ਸਾਨੂੰ ਥੋੜ੍ਹੇ ਦਿੱਤੇ ਆ ਦਿੱਤੇ।
ਹੂੰ
ਮੈਂ ਕਹਿੰਦਾ ਹੁੰਦਾ ਵੀ ਯਾਰ ਅਸੀਂ ਜ਼ੋਰ ਲਾਈਏ, ਅਸੀਂ ਆਪਦੇ ਆਪ ਦਾ ਆਪਦਾ ਰੇਟ ਆਪ ਨਾ ਲਾਈਏ,
ਹੂੰ
ਅਸੀਂ ਉੱਥੋਂ ਤੱਕ ਪਹੁੰਚੀਏ ਆਪਦਾ ਰੇਟ ਲਾਉਣ ਲਈ, ਅਸੀਂ ਕਮਜ਼ੋਰੀ ਵੀ ਬਣੀਏ।
ਹੂੰ
ਤੁਹਾਨੂੰ ਪ੍ਰੋਡਿਊਸਰ ਉਦੋਂ ਪੈਸੇ ਦਿੰਦਾ।
ਤੁਹਾਡੇ ਨਾਲ ਇਹ ਹੋਇਆ ਕਿ ਸਾਹਮਣੋਂ ਬੰਦਾ ਆਇਆ ਹੋਵੇ, ਉਹਨੇ ਜੋ ਰੇਟ ਲਾਇਆ ਹੋਵੇ, ਉਹ ਉਸ ਤੋਂ ਕਿਤੇ ਵੱਧ ਹੋਵੇ ਜਿਹੜਾ ਤੁਸੀਂ ਸੋਚਿਆ ਹੋਵੇ?
ਮੇਰੇ ਨਾਲ ਐਂ ਹੁੰਦੀ ਹੈ, ਮੈਂ ਬਹੁਤ ਘੱਟ ਵੀ ਲਏ, ਐਂ ਵੀ ਹੋਇਆ ਵੀ ਬਾਈ ਤੁਸੀਂ ਯਾਰ ਬਹੁਤ ਉਵੇਂ ਕੀਤਾ।
ਹੂੰ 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 ਹੂੰ
ਜਿਵੇਂ ਚੇਤਾ ਸਿੰਘ ਵਾਲਾ ਸੀਗਾ, ਉਹਨੇ ਮੈਨੂੰ ਜਿੰਨੀ ਮੇਰੀ ਗੱਲ ਹੋਈ 15 ਲੱਖ ਰੁਪਇਆ ਮੈਨੂੰ ਹੋਰ ਦਿੱਤਾ,
ਹੂੰ ਵਾਓ,
15 ਲੱਖ ਰੁਪਇਆ ਮੈਨੂੰ ਹੋਰ ਦਿੱਤਾ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ। ਉਹ ਕਹਿੰਦਾ ਨਹੀਂ ਭਾਜੀ ਯਾਰ ਤੁਸੀਂ ਵੀ 1.5 ਸਾਲ ਨਾਲ ਲੱਗੇ ਰਹੇ ਆ, ਉਹ ਵੀ ਕੋਈ ਚੱਕਰ ਨਹੀਂ।
ਵਾਹ।
ਮੈਂ ਇੱਧਰ ਅਸੀਂ ਸ਼ਿਕਾਰੀ, ਮੈਂ ਲਿਖਦਾ ਸ਼ਿਕਾਰੀ, ਮਨੀਸ਼ ਜੀ ਡਾਇਰੈਕਟ ਕਰਦੇ ਹੁੰਦੇ, ਸਾਰੀ ਟੀਮ ਹੁੰਦੀ ਆ।
ਜੀ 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 ਜੀ।
ਸ਼ਿਕਾਰੀ ਪਹਿਲੀ ਅਸੀਂ ਬਣਾਈ, ਜਦੋਂ ਦੂਜੀ ਫੇਰ ਬਣੀ ਉਹਦੀ ਸਬਸਕ੍ਰਿਪਸ਼ਨ ਬਹੁਤ ਹੋਈ, ਉਵੇਂ ਹੋਈ।
ਹੂੰ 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 ਹੂੰ
ਮੈਨੂੰ ਬਾਂਸਲ ਸਾਹਿਬ ਨੇ ਬੁਲਾ ਕੇ ਕਿਹਾ ਆਹ 10 ਲੱਖ ਰੁਪਇਆ ਤੇਰੇ ਪਾਇਆ, ਆਹ 10 ਲੱਖ ਰੁਪਇਆ ਮਨੀਸ਼ ਦੇ ਪਾਇਆ, ਹੋਰ ਜਿਹੜੇ ਸਾਨੂੰ ਦੇਣੇ ਸੀ ਅੱਡ ਆ।
ਹੂੰ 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 ਹੂੰ।
ਇਹ ਕਹਿੰਦੇ ਇਹਦਾ ਨਹੀਂਗਾ, ਜੋ ਤੁਸੀਂ ਅੱਗੇ ਬਣਾਉਂਗੇ ਇਹਦੇ ਤੁਹਾਨੂੰ ਮੈਂ ਫਿਰ ਦੇਊਂਗਾ। ਹੁਣ ਮੈਨੂੰ ਪਤਾ ਲੱਗ ਗਿਆ ਯਾਰ ਵੀ ਉਹ ਤੁਸੀਂ ਕਿੰਨੇ ਠੀਕ ਬਜਟ 'ਚ ਤੇ ਕਿਵੇਂ ਕਰਕੇ ਤੇ ਉਹਦਾ ਅੱਡ ਔਰਾ ਬਣਾਇਆ।
ਵਾਓ।
ਐਂ ਕਦੇ ਨਹੀਂ ਹੋਇਆ ਮੇਰੇ ਕਦੇ ਮੈਨੂੰ, ਮੇਰੀਆਂ ਦੋ ਹੀ ਗੱਲਾਂ ਹੁੰਦੀਆਂ, ਜਾਂ ਮੈਨੂੰ ਤੁਸੀਂ ਕਹਿ ਦਿਓ ਵੀ ਫ੍ਰੀ ਮੈਂ ਕਰ ਦੂੰਗਾ, ਜਾਂ ਜਿਹੜਾ ਬੰਦਾ ਮੇਰੇ ਲਈ ਖੜਿਆ ਹੋਇਆ, ਜਿਵੇਂ ਸਿਮਰਜੀਤ ਬਾਈ ਹੈ, ਉਹ ਮੈਨੂੰ ਲੈ ਕੇ ਆਏ ਚੱਕ ਜਵਾਨਾ, ਮੈਂ ਨਹੀਂ ਮੂੰਹ ਕਹਿੰਦਾ ਹੀ ਨਹੀਂ ਉਹਨਾਂ ਨੂੰ, ਉਹਨਾਂ ਨੇ ਦੇ ਤੇ 5 ਰੁਪਏ ਦੇ ਤੇ 50 ਦੇ ਤੇ 5 ਲੱਖ ਦੇ ਤਾ, ਕੋਈ ਪ੍ਰੋਬਲਮ ਨਹੀਂ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ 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 ਹੂੰ। ਜੋ ਪਾਉਂਗੇ ਦੇਤੇ।
Gippy ਬਾਈ ਹੈ, ਆਪਾਂ ਧਾਰਿਆ ਵਾ ਵੀ ਲੈਣੇ ਹੀ ਨਹੀਂ, ਹੰਬਲ ਤੋਂ ਮੈਂ ਲੈਂਦਾ ਹੀ ਨਹੀਂ
ਹੂੰ ਹੂੰ ਹੂੰ। ਸੀਰੀਅਸਲੀ?
ਬਿਲਕੁਲ।
ਲਾਈਕ ਵਾਰਨਿੰਗ 2 3?
ਹੁਣ ਪੁੱਛ ਲਿਓ ਤੁਸੀਂ ਬਾਈ ਨੂੰ ਪੁੱਛ ਲਿਓ, ਆਫਿਸ ਚੋਂ ਪੁੱਛ ਲਿਓ, 1 ਰੁਪਈਆ ਜੇ ਮੈਂ ਲਿਆ ਹੋਵੇ।
ਬਸ ਪਿਆਰ ਹੈ।
ਮੈਨੂੰ ਇਹੀ ਹੁੰਦਾ ਵੀ ਜੇ ਤੁਹਾਡੇ ਲਈ ਕੋਈ ਬੰਦਾ ਖੜਾ ਨਾ, ਤੁਸੀਂ ਵੀ ਖੜੋ। ਪਿੱਛੇ ਜੇ ਮੈਨੂੰ ਪੈਸਿਆਂ ਦੀ ਲੋੜ ਸੀ, ਮੈਂ ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ। ਹਰਦੀਪ ਵੀਰੇ ਦੀ ਗੱਲ ਹੋਈ, ਮੈਨੂੰ ਹਰਦੀਪ ਨੇ ਹੀ ਕਹਿਤਾ, ਕਹਿੰਦਾ ਯਾਰ ਗੱਲ ਚੱਲਦੀ ਸੀ ਕਰਕੇ ਇੱਕ ਫਿਲਮ ਕੀਤੀ ਸੀ, ਸਾਰੇਗਾਮਾ ਦੀ ਫਿਲਮ ਸੀ। ਮੈਂ ਕਿਹਾ ਯਾਰ ਵੀਰੇ ਆਪਾਂ ਤੈਨੂੰ ਪਤਾ ਥਾ। ਕਹਿੰਦੇ ਨਹੀਂ ਬਾਈ, ਕਹਿੰਦੇ ਯਾਰ ਉਹ ਹੰਬਲ ਦੀ ਨਹੀਂ, ਉਧਰੋਂ ਆ ਤੂੰ ਕੀਤੀ ਆ, ਜੇ ਉਹਨਾਂ ਨੇ ਤੁਹਾਨੂੰ ਕਹਿਤਾ ਤੈਨੂੰ ਵੀ Gippy ਬਾਈ ਉਹ ਚ ਕਰ ਰਿਹਾ ਤੇ ਤੂੰ ਨਾਲ ਆ, ਤੈਨੂੰ ਕੀਤਾ ਤਾਂ ਤੈਨੂੰ ਜਿਹੜੇ ਭਾਈ ਅਸੀਂ ਕਿਹੜਾ ਜੇਬ ਚੋਂ ਦੇਣੇ, ਉਹਨਾਂ ਨੇ ਹੀ ਤੈਨੂੰ ਦੇਣੇ ਆ। ਉਹ ਕਰਕੇ ਹਜੇ ਕੁਛ ਨਹੀਂ ਸੀ, ਮੈਨੂੰ ਉਹ ਬਾਈ ਨੇ ਪਵਾ ਦੇ ਪੈਸੇ। ਕਹਿੰਦੇ ਉਹ ਆ ਗਏ, ਕੋਈ ਨਹੀਂ ਅਸੀਂ ਰੱਖ ਲਾਂਗੇ, ਤੂੰ ਆਹ ਲੈ ਫੜ ਯਾਰ, ਤੈਨੂੰ ਲੋੜ ਸੀ। ਹੁਣ ਜਿੱਥੇ ਤੁਹਾਨੂੰ ਬਿਨਾਂ ਕਹੇ ਮਿਲ ਜਾਂਦੇ ਆ, ਪਰ ਤੁਹਾਨੂੰ ਉੱਥੋਂ ਤੱਕ ਪਹੁੰਚਣਾ ਤਾਂ ਪਊਗਾ ਵੀ ਬੰਦਾ ਇਹ ਗੱਲ ਤੁਹਾਡੀ
ਐਗਜ਼ੈਕਟਲੀ ਐਗਜ਼ੈਕਟਲੀ।
ਸਮਝੇ।